ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸੱਜਣੋ ਪਹੁੰਚੇ ਆ ਪਿੰਡ ਫਿਰੋਜ਼ਪੁਰ ਦਾ ਪਿੰਡ ਨਗਰ ਬੰਡਾਲਾ ਤੇ ਮੇਨ ਦਰਿਆ ਜਿਹੜਾ ਬੰਡਾਲੇ ਦਾ ਤੁਸੀਂ ਵੇਖ ਸਕਦੇ ਜੇ ਕਿੰਨਾ ਦਰਿਆ ਜਿਹੜਾ ਭਰ ਚੁੱਕਾ ਪਾਣੀ ਦੇ ਨਾਲ 2023 ਦੇ ਵਿੱਚ ਜਿਹੜਾ ਪਾਣੀ ਆਇਆ ਸੀ ਬਿਲਕੁਲ ਉਨਾ ਹੀ ਪਾਣੀ ਹੁਣ ਵੀ ਦਰਿਆ ਦੇ ਵਿੱਚ ਆ ਤੇ ਸੱਜਣੋ ਬੜੀ ਜ਼ਮੀਨ ਜਿਹੜੀ ਨਾ ਖਰਾਬ ਹੋ ਚੁੱਕੀ ਆ ਫਸਲਾਂ ਲੋਕਾਂ ਕਿਸਾਨਾਂ ਭੈਣ ਭਰਾਆਂ ਦੀਆਂ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਜੇ ਪਾਣੀ ਪਾਣੀ ਆ ਕਿੰਨੀ ਫਸਲ ਤਬਾਹ ਹੋ ਗਈ ਆ ਤੇ ਹੁਣ ਤੁਸੀਂ ਲੈਣਦੇ ਬੰਨੇ ਦੇਖੋ ਕਿੰਨਾ ਜਿਹੜਾ ਪਾਣੀ ਦੂਰ ਦੂਰ ਤੱਕ ਦੇਖਦਾ ਪਿਆ ਤੇ ਪਾਣੀ ਦਾ ਜਿਹੜਾ ਵੇਖੋ ਵਹਾ ਬਿਲਕੁਲ ਕਿੰਨਾ ਤੇਜ਼ ਚੱਲਣ데요 ਪਾਣੀ ਬੜੀ ਸਪੀਡ ਦੇ ਨਾਲ ਲੈnde ਪੰਜਾਬ ਨੂੰ ਜਿਹੜਾ ਪਾਣੀ ਜਾ ਰਿਹਾ ਸੱਜਣੋਂ ਇਹ ਸਾਰਾ ਲੈnde ਪੰਜਾਬ ਨੂੰ ਜਾਣਾ ਠੀਕ ਹੈ ਜੀ ਹੁੰਦਾ ਆ ਫਿਰੋਜਪੁਰ ਤੋਂ ਨਹੀਂ ਪਰ ਮੁਠਿਆਲੇ ਤੋਂ ਸਿੱਧਾ ਸੱਜਣੋਂ ਮੁਠਿਆਲੇ ਤੋਂ ਲੈnde ਪੰਜਾਬ ਨੂੰ ਪਾਣੀ ਜਾਊਗਾ ਬੜਾ ਤੇਜ਼ ਪਾਣੀ ਆ ਕਹਿਰ ਹੀ ਕਰ ਰਿਹਾ ਏ ਇਹ ਵੀ ਪ੍ਰਮਾਤਮਾ ਕਿਸਾਨਾਂ ਦੇ ਨਾਲ ਕਿਉਂਕਿ ਬੜੀ ਏਕੜ ਜ਼ਮੀਨ ਲੋਕਾਂ ਜੀ ਜਿਹੜੀ ਫਸਲ ਆ ਬਰਬਾਦ ਹੋ ਚੁੱਕੀ ਆ ਇਹਨਾਂ ਫਸਲਾਂ ਦੇ ਉੱਤੇ ਬੜੀਆਂ ਉਮੀਦਾਂ ਦੀਆਂ ਐ ਕਿਸੇ ਨੇ ਕੋਈ ਸੋਹ ਗਰਜ ਕਰਨ ਦੀ ਕਿਸੇ ਨੇ ਕੋਈ ਵਿਆਹ ਦੀ ਗਰਜ ਗੇ ਲੋ ਕਰਨੀ ਆ ਜਾਂ ਕਿਸੇ ਨੇ ਕੋਈ ਆਪਣੀ ਮਕਾਨਾਂ ਦੀ ਜਾਂ ਕੋਈ ਕਿਸੇ ਨਾ ਕਿਸੇ ਦੇ ਬਹਾਨੇ ਪੈਸੇ ਦੇਣ ਦੇ ਆ ਬੜਾ ਕਹਿ ਰਿਹਾ ਉਮੀਦਾਂ ਸਾਰੀਆਂ ਤੇ ਪਾਣੀ ਫਿਰ ਗਿਆ ਭੈਣ ਭਰਾ ਆਪਣੇ ਜਿਹੜੇ ਘਰਾਂ ਚੋਂ ਡੰਗਰ ਕੱਢ ਰਹੇ ਆ ਬੜਾ ਯੋ ਵੀ ਤੰਗੀ ਹੈ ਘਰਾਂ ਦੇ ਵਿੱਚ ਬਿਲਕੁਲ ਪਾਣੀ ਆ ਗਿਆ ਹੈ ਤੇ ਨੀਲੀ ਰਾਵੀ ਦੀਆਂ ਮਈਆਂ ਸਜਣੋ ਫਿਰੋਜ਼ਪੁਰ ਦੇ ਵਿੱਚ ਬਿਲਕੁਲ ਤੁਸੀਂ ਦੇਖ ਸਕਦੇ ਜੇ ਕਿਉਂਕਿ ਪਾਣੀ ਵੀ ਫਿਰੋਜ਼ਪੁਰ ਦੇ ਵਿੱਚ ਆਇਆ ਤੇ ਜਿਹੜਾ ਬਿਲਕੁਲ ਦਾਦਾ ਹਾ ਫੁੱਟ ਵੀ ਕਿਹੇ ਥਾਵਾਂ ਤੇ ਕਿਹੇ ਥਾਂ ਤੇ 8-8 ਫੁੱਟ ਵੀ ਪਾਣੀ ਕਿਹੇ ਥਾਵਾਂ ਤੇ 2 ਫੁੱਟ 5 ਫੁੱਟ ਲੱਕ ਦੇ ਹਿਸਾਬ ਨਾਲ ਪਾਣੀ ਆ ਗਿਆ ਹੋਊਗਾ ਜਿਹੜੀਆਂ ਨੀਵੀਆਂ ਜਗ੍ਹਾ ਐ ਉਥੇ 8-8 ਦਾ 10 ਫੁੱਟ ਪਾਣੀ ਵੀ ਸਜਣੋ ਖੜਾ ਠੀਕ ਆ ਜੀ ਨਗਰ ਬੰਡਾਲਾ ਫਿਰੋਜ਼ਪੁਰ ਦਾ ਨੇੜੇ ਰਹਿ ਗਿਆ ਇਹਨੂੰ ਕੋਡ ਬੁੱਢਾ ਵੀ ਨੇੜੇ ਇਹਨੂੰ ਹਾਰਫਕੇ ਸਜਣੋਂ ਰਹਿ ਗਿਆ ਕਿਉਂਕਿ ਬੜਾ ਸੰਯੋਗ ਦਿੱਤਾ ਵੀਰ ਉਹਨਾਂ ਨੇ ਅਸੀਂ ਗਏ ਸੀ ਇਹਨਾਂ ਦਾ ਹਾਲਚਲ ਪੁੱਛਣ ਜਿੰਨੀ ਗੱਲ ਮਤ ਹੋਈ ਜੋ ਨਹੀਂ ਕਿ ਚਲੋ ਕਿਸੇ ਭੈਣ ਭਰਾ ਦੀ ਕਰਨੀ ਚਾਹੀਦੀ ਆ ਠੀਕ ਹੈ ਜੀ ਤੇ ਉਹਨਾਂ ਨੇ ਵਿਖਾਇਆ ਸਾਨੂੰ ਤੇ ਬੇੜੀ ਦੇ ਨਾਲ ਸਾਨੂੰ ਖੜਿਆ ਇੰਨਾ ਪਾਣੀ ਸਜਣੋਂ ਮਈਆਂ ਵੇਖੋ ਕਿੱਡੀਆਂ ਸੁਣੀਆਂ ਨੀਲੀ ਰਾਵੀ ਦੀਆਂ ਤੇ ਰੋੜੇ ਪਈਆਂ ਸੀ ਤਗੜਿਆਂ ਆ ਕੇ ਉਹਨਾਂ ਜਿਹੜੀਆਂ ਮਈਂ ਕਟੀਆਂ ਠੀਕ ਹੈ ਪਾਣੀ ਚ ਰੋੜ ਦੇਣ ਦੀਆਂ ਨੀਲੀ ਰਾਵੀ ਦੀਆਂ ਹੀ ਮੱਜਾਂ ਸਜਣੋ ਤੇ ਜਿਹੜਾ ਬਿਲਕੁਲ ਕਈਆਂ ਘਰਾਂ ਦੇ ਪਾਣੀ ਵੜ ਚੁੱਕਾ ਇਹਨਾਂ ਦੇ ਗੇੜ ਦੇ ਅੱਗੇ ਵੀਰ ਉਹਨਾਂ ਦੇ ਪਾਣੀ ਬਿਲਕੁਲ ਆ ਗਿਆ ਤੇ ਪਾਣੀ ਹੋਰ ਛੱਟਦਾ ਏ ਮਹਾਰਾਜ ਭਲੀ ਕਰੇ ਜਿਹੜਾ ਹੋਰ ਛੱਡਿਆ ਇਹਨਾਂ ਨੂੰ ਇਹ ਹੈ ਕਿ ਪਾਣੀ ਘਰੇ ਰਾਤ ਨੂੰ ਪਹੁੰਚ ਜਾਣਾ ਠੀਕ ਹੈ ਜੀ ਇਹ ਵੀਡੀਓ ਆਪਾਂ 27 ਅਗਸਤ 2025 ਨੂੰ ਵੀਡੀਓ ਬਣਾਈ ਆ ਸੱਜਣੋ ਬੇੜੀਆਂ ਦੇ ਨਾਲ ਜਿਹੜਾ ਬਿਲਕੁਲ ਘਰਾਂ ਦੇ ਵਿੱਚ ਲੋਕ ਫਸੇ ਹੋਏ ਆ ਪਾਣੀ ਧਾਣੀ ਸੋ ਤੁਹਾਨੂੰ ਪਤਾ ਏ ਰਸਤਰੀ ਲੋਡ ਹੁੰਦੀ ਆ ਉਹਨਾਂ ਨੂੰ ਪਚਾਰੇ ਆ ਠੀਕ ਆ ਤੇ ਜਿੰਨੇ ਵੀ ਜੋਗੇ ਭੈਣ ਭਰਾਸ